ਤੈਸੜਾ ਕਰੀ ਗਿਆਨ ਵੇ ਲਾਲੋ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ। ਪਾਪ ਕੀ ਜੰਝ ਲੈ ਕਾਬ ਵਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬ ਵਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸ਼ਰਮ ਧਰਮ ਦੁਇ ਛਬ ਖਲੋਏ, ਕੂੜ ਫਿਰੈ।
ਅੱਜ ਬਹੁਤ ਸੁਭਾਗ ਬੜਾ ਪਿਆਰਾ ਹੈ। ਅੱਜ ਅਸੀਂ ਬ੍ਰਹਮ ਗਿਆਨੀ ਭਾਈ ਲਾਲੋ ਜੀ ਦਾ ਜਨਮ ਦਿਨ ਆਪਾਂ ਮਨਾ ਰਹੇ ਹਾਂ। ਉਹ ਕਿਰਤੀ ਸਮਾਜ ਲਈ ਉਹਨਾਂ ਦੀ ਸੱਚੀ ਸੁੱਚੀ ਕਮਾਈ ਕਰਕੇ ਅਸੀਂ ਉਹਨਾਂ ਦੀ ਅੱਜ ਤੱਕ ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦਾ ਜਨਮ 1452 ਵਿੱਚ ਏਮਨਾਬਾਦ ਵਿਖੇ ਹੋਇਆ, ਜਿਹੜਾ ਕਿ ਅੱਜ ਦਾ ਪਾਕਿਸਤਾਨ ਆ। ਅਸੀਂ ਅੱਜ ਇਸ ਜਗ੍ਹਾ ਤੇ ਰਾਮਗੜ੍ਹ ਗੁਰਦੁਆਰੇ ਦੇ ਵਿੱਚ 573ਵਾਂ ਉਹਨਾਂ ਦਾ ਜਨਮ ਦਿਨ ਆਪਾਂ ਮਨਾ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਬਹੁਤ ਬਹੁਤ ਵਧਾਈ ਦਿੰਦਾ। ਭਾਈ ਲਾਲੋ ਜੀ ਦੀ ਸੱਚੀ ਸੁੱਚੀ ਕਮਾਈ ਜਿਹੜੀ ਸੀ, ਉਹ ਸਭ ਨੇ ਦੇਖੀ ਹੈ। ਉਹਨਾਂ ਦਾ ਇੱਕ ਉਪਦੇਸ਼ ਜਿਹੜਾ ਸਾਰਿਆਂ ਨੂੰ ਮਿਲਿਆ ਹੈ ਕਿ ਕਿਰਤੀ ਸਮਾਜ ਆਪਣੀ ਸੱਚੀ ਸੁੱਚੀ ਕਮਾਈ ਕਰੇ। ਕੰਮ ਕਾਜ ਦੇ ਵਿੱਚੋਂ ਉਹ ਤਰਖਾਣ ਸਨ। ਉਹਨਾਂ ਦਾ ਗੋਤ ਕਟੋਰਾ ਸੀ। ਜਗਤ ਰਾਮ ਜੀ ਇਹਨਾਂ ਦੇ ਪਿਤਾ ਸਨ। ਕਟੋਰਾ ਤੇ ਨਾਲੇ ਕੰਮ ਕਾਜ ਵਿੱਚੋਂ ਤਰਖਾਣਾ ਕੰਮ ਕਰਦੇ ਸੀ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਵੀ ਤਰਖਾਣ ਹਾਂ। ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ। ਕਿਰਤੀ ਸਮਾਜ ਦੇ ਵਿੱਚ ਅਸੀਂ ਅੱਛੀ ਕਮਾਈ ਕਰਦੇ ਹਾਂ, ਸੱਚੀ ਸੁੱਚੀ ਕਮਾਈ ਕਰਦੇ ਹਾਂ। ਜਿਵੇਂ ਉਹਨੇ ਦੱਸਿਆ ਹੈ, ਅਸੀਂ ਵੀ ਉੱਦਾਂ ਹੀ ਉਹਨਾਂ ਦੇ ਕੂੰਜਾਂ ਤੇ ਚੱਲੀਏ। ਜਿਸ ਤਰ੍ਹਾਂ ਆਪਾਂ ਆਪਣੇ ਪਰਉਪਕਾਰ ਜਿਹੜੇ ਹੈਗੇ ਆ, ਆਪਣੇ ਗੁਰੂਆਂ ਦੇ ਹੈਗੇ ਆ, ਹੋਰ ਆਪਣੇ ਬੰਦੇ ਹੈਗੇ ਆ, ਆਪਣੇ ਬਜ਼ੁਰਗ ਹੈਗੇ ਆ, ਆਪਣੇ ਗੁਰੂ ਹੈਗੇ ਆ, ਆਪਾਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਸਾਨੂੰ ਇੱਥੇ ਹੀ ਭਾਈ ਲਾਲੋ ਜੀ ਦਾ ਜਨਮ ਦਿਨ ਵੀ ਰਲ ਕੇ ਮਨਾਉਣਾ ਚਾਹੀਦਾ ਹੈ, ਤਾਂ ਕਿ ਉਹਨਾਂ ਦੇ ਸਾਡਾ ਆਉਣ ਵਾਲਾ ਜਿਹੜਾ ਸਮਾਜ ਹੈਗਾ, ਉਹਨਾਂ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਦੇ ਕੋਲੋਂ ਸਿੱਖੇ ਕੁਛ ਤੇ ਸੱਚੀ ਸੁੱਚੀ ਕਮਾਈ ਕਰੇ। ਮਲਿਕ ਭਾਗੋ ਦੀ ਤੇ ਭਾਈ ਲਾਲੋ ਜੀ ਕਥਾ ਸਾਰੇ ਸੁਣੀ ਹੈ, ਇੱਥੇ ਸੁਣਾ ਕੇ ਵੀ ਗਏ ਹਨ, ਰਣਜੋਤ ਸਿੰਘ ਨੇ ਸਭ ਕੁਝ ਦੱਸਿਆ ਹੈ। ਤੇ ਮਤਲਬ ਮੈਂ ਇਹੀ ਗੱਲ ਕਹਿਣਾ ਵੀ ਸਾਨੂੰ ਇਹੋ ਜਿਹੇ ਦਿਨ ਰਲ ਕੇ ਮਨਾਉਣੇ ਚਾਹੀਦੇ ਹਨ। ਉਹ ਸਾਨੂੰ ਚਾਹੇ 5 ਮਿੰਟ ਹੀ ਕੱਢੋ, 10 ਮਿੰਟ ਕੱਢੋ, ਸਾਨੂੰ ਇਹੋ ਜਿਹੇ ਪ੍ਰੋਗਰਾਮ ਤੇ ਲਾਜ਼ਮੀ ਹੋਣਾ ਚਾਹੀਦੇ ਹਨ ਜਿੱਥੇ ਕਿ ਅਸੀਂ ਰਲ ਕੇ ਬੈਠ ਸਕੀਏ ਤੇ ਅਸੀਂ ਆਪਣੇ ਉਹ ਦਿਨਾਂ ਨੂੰ, ਉਹਨਾਂ ਦੇ ਕੰਮਾਂ ਨੂੰ ਅਸੀਂ ਯਾਦ ਕਰ ਸਕੀਏ ਤੇ ਅਸੀਂ ਵੀ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰੀਏ। ਅਸੀਂ ਬਣ ਸਕਦਾ ਨਹੀਂ ਸਕਦੇ, ਇਹ ਬਾਅਦ ਦੀ ਗੱਲ ਹੈ, ਪਰ ਅਸੀਂ ਕੋਸ਼ਿਸ਼ ਜੋ ਆਪਾਂ ਜ਼ਰੂਰ ਕਰ ਸਕਦੇ ਹਾਂ ਕਿ ਅਸੀਂ ਸੱਚੀ ਸੁੱਚੀ ਕਮਾਈ ਕਰੀਏ। ਤੇ ਜਿਸ ਤਰ੍ਹਾਂ ਮਲਕ ਭਾਗੋ ਦੇ ਉਹਦੇ ਖਾਨੇ ਵਿੱਚੋਂ ਖੂਨ ਕੱਢਿਆ ਸੀ ਤੇ ਮਲਕ ਭਾਗੋ ਦੇ ਆਪਣੇ ਖਾਨੇ ਵਿੱਚੋਂ ਦੁੱਧ ਨਿਕਲਿਆ ਸੀ, ਆਪਾਂ ਇਹੋ ਜਿਹੀ ਇੱਕ ਅੱਜ ਕਮਾਈ ਕਰਨੀ ਹੈ ਵੀ ਜੋ ਵੀ ਸਾਡੇ ਕਮਾਈ ਦੇ ਵਿੱਚ ਅਸੀਂ ਕਿਸੇ ਨੂੰ ਦੇਈਏ ਵੀ ਜਾਂ ਕਿਸੇ ਨੂੰ ਦੇਖਿਆ ਜਾਵੇ ਤਾਂ ਉਹ 'ਚ ਦੁੱਧ ਹੀ ਨਿਕਲੇ, ਸੱਚੀ ਸੁੱਚੀ ਕਮਾਈ ਹੋਵੇ। ਇਹੀ ਹੈ ਭਾਈ ਦੇ ਵਿੱਚ ਲਾਲੋ ਜੀ ਦਾ ਉਪਦੇਸ਼ ਹੈ। ਮੈਂ ਬ੍ਰਹਮ ਗਿਆਨੀ ਭਾਈ ਦੇ ਲਾਲੋ ਜੀ ਦੇ ਜਨਮ ਦਿਨ ਤੇ ਇੱਕ ਦਫਾ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਉਹ ਸਾਰਿਆਂ ਦਾ ਇਹਦੇ 'ਚ ਜੋ ਵੀ ਇੱਥੇ ਆਇਆ ਸਾਰਿਆਂ ਨੂੰ ਅਸੀਂ ਮਤਲਬ ਜੀ ਆਇਆਂ ਕਹਿੰਦੇ, ਨਾਲ ਨਾਲ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਉਹਨਾਂ ਨੇ ਟਾਈਮ ਕੱਢ ਕੇ ਆਏ ਹਨ। ਸਰਬਜੋਤ ਸਿੰਘ ਜੀ, ਬਾਬਾ ਜੀ ਨਾਨਕ ਸਾਹਿਬ ਤੋਂ ਵੀ ਆਏ ਹਨ, ਰਣਜੋਤ ਸਿੰਘ ਜੀ ਆਏ, ਕੁਰਾਨ ਸਾਹਿਬ ਵੀ ਪਹਿਲਾਂ ਆ ਕੇ ਗਏ ਹਨ। ਚਾਹੇ ਜਿੰਨਾ ਮਰਜ਼ੀ ਸਮਾਂ ਕੱਢਿਆ ਹੈ, ਬਸ ਇਹੀ ਹੈ ਵੀ ਸਮਾਂ ਲਾਜ਼ਮੀ ਕੱਢਣਾ ਚਾਹੀਦਾ ਜੇ 5 ਮਿੰਟ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਜਥੇਬੰਦੀਆਂ ਵੱਲੋਂ ਮਨਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਉਸ ਮਹਾਨ ਬ੍ਰਹਮ ਗਿਆਨੀ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਆਓ ਆਪਾਂ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਤੇ ਬਾਣੇ ਨਾਲ ਜੁੜੀਏ ਅਤੇ ਆਪਣਾ ਜੀਵਨ ਸਵਾਰੀਏ।
ਸਰ ਜੀ, ਇੱਕ ਆਪਾਂ ਗੱਲ ਕਰਨਾ, ਸਵਾਲ ਕਰਨਾ, ਇਹ ਜੋ ਕਿਰਤੀ ਨੇ ਕਿਹਾ ਜੀ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ ਵੀ ਜੋ ਕਿਰਤੀਆਂ ਉਹਨਾਂ ਚੋਂ ਦੁੱਧ ਦਾ ਨੀਰ ਨਿਕਲਦਾ ਔਰ ਜੇ ਸਾਡੇ ਘਮੰਡੀ ਜਾਂ ਦੂਜੇ ਆ ਉਹਨਾਂ ਚੋਂ ਖੂਨ ਨਿਕਲਦਾ, ਤੇ ਅੱਜ ਕਿਰਤੀ ਦਾ ਮੁੱਲ ਕਿਉਂ ਨਹੀਂ ਪੈ ਰਿਹਾ ਜੀ?
ਕਿਰਤੀਆਂ ਦੀ ਕੋਈ ਕਮੀ ਹੋਏਗੀ ਕਿ ਉਹਨਾਂ ਦਾ ਮੁੱਲ ਨਹੀਂ?
ਨਹੀਂ ਨਹੀਂ ਨਹੀਂ, ਕਿਰਤੀ ਜੋ ਮਿਹਨਤ ਕਰਦੇ ਕਿਰਤੀ
ਪੈਂਦੀ ਹੋਈ ਹੈ। ਮੈਂ ਤੁਹਾਨੂੰ ਇਹਦੇ ਬਾਰੇ ਇੱਕ ਗੱਲ ਕਹਿਣਾ, ਇੱਕ ਸਧਾਰਨ ਪੱਥਰ ਹੁੰਦਾ।
ਜਿਹੜੇ ਸਰ ਜੀ ਮਿਲ ਕੇ ਠੱਗ ਗਿਆ ਉਹਦਾ ਮੁੱਲ, ਉਹ ਮੁੱਲ ਪਾਇਆ, ਕਿਰਤੀ ਜਿਹੜਾ ਮਜ਼ਦੂਰ ਆ, ਉਹਨਾਂ ਦਾ ਮੁੱਲ ਕੋਈ ਨਹੀਂ।
ਮੈਂ ਤੁਹਾਨੂੰ ਦੱਸਦਾ, ਇੱਕ ਸਧਾਰਨ ਪੱਥਰ ਹੁੰਦਾ, ਓਨਾ ਚਿਰ ਉਹ ਪੱਥਰ ਹੈ ਜਦੋਂ ਤੱਕ ਉਹਨੂੰ ਕੋਈ ਤਰਾਸ਼ਦਾ ਨਹੀਂ। ਜਦੋਂ ਤਰਾਸ਼ਦਾ, ਉਹਦੇ ਵਿੱਚੋਂ ਮੂਰਤੀ ਬਣਦੀ ਭਗਵਾਨ ਦੀ।
ਨਹੀਂ ਸਰ ਜੀ, ਇੱਕ ਬੇਨਤੀ ਆ। ਨਹੀਂ ਸਰ ਜੀ, ਸਾਡੀ ਬੇਨਤੀ ਸਰ ਜੀ, ਸਾਡੀ ਬੇਨਤੀ ਆ,
ਉਪਾਸਨਾ ਹੁੰਦੀ। ਸਾਨੂੰ ਆਪਣੀ ਕਿਰਤ 'ਚ ਸੁਧਾਰ ਕਰਨਾ ਪਊਗਾ।
ਨਹੀਂ, ਕਿਰਤੀ ਜਿਵੇਂ ਕਿਰਤ ਗਏ ਆ 10 ਨੌਂ ਦੀ ਕਿਰਤ, ਉਹਨੂੰ ਕਹਿੰਦੇ ਨਹਾਂ ਦਾ ਨਹੀਂ, ਤੇ ਜੇ ਕਰਦੇ ਇੱਕ ਨੌਂ ਦੀ ਕਿਰਤ ਕਰਦੇ, ਉਹ ਮਹੱਲ ਬਣੇ ਕਰਦੇ, 10 ਨੌਂ ਦੀ ਕਿਰਤ ਨੂੰ।
ਫਿਰ ਸਾਡੇ ਕੋਲ ਇਹੀ ਹੈ ਕਿ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਗੁਰੂ ਨਾਨਕ ਪਾਤਸ਼ਾਹ ਸਾਨੂੰ ਉਹ ਵਡਿਆਈਆਂ ਦਿਓ ਜੋ ਤੁਸੀਂ ਭਾਈ ਲਾਲੋ ਨੂੰ ਦਿੱਤੀਆਂ।
ਓਕੇ ਸਵਾਲ ਠੀਕ ਹੈ ਸਰ ਜੀ, ਤੁਸੀਂ ਕਹਿਣਾ ਕੁਝ ਇਸ ਬਾਰੇ?
ਬਾਈ ਜੀ ਨੇ ਬਹੁਤ ਵਧੀਆ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਕਿਹਾ ਤੇ ਗੁਰੂ ਸਾਹਿਬ ਨੇ ਜੋ ਮਨੁੱਖਤਾ ਨੂੰ ਸੁਨੇਹਾ ਦਿੱਤਾ, ਗੁਰੂ ਸਾਹਿਬ ਕਹਿੰਦੇ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤਾ ਮੇਲ ਕੀਓ ਮੇਰੇ ਰਾਜਨ।
ਅੱਛਾ।
ਇਹ ਜੋ ਭਾਈ ਲਾਲੋ ਜੀ ਦਾ ਸੰਬੰਧ ਤੇ ਗੁਰੂ ਨਾਨਕ ਸਾਹਿਬ ਦਾ ਸੰਬੰਧ ਪਿਛਲੇ ਜਨਮਾਂ ਦਾ ਸੀ, ਜਨਮਾਂ ਜਨਮਾਂ ਦੀ ਕਮਾਈ ਸੀ, ਕੋਈ ਐਵੇਂ ਭਾਈ ਲਾਲੋ ਨਹੀਂ ਬਣਿਆ ਤੇ ਗੁਰੂ ਸਾਹਿਬ ਐਵੇਂ ਉਹਨਾਂ ਦੇ ਘਰ ਨਹੀਂ। ਸੋ ਜੋ ਗੁਰੂ ਸਾਹਿਬ ਨੇ ਵਡਿਆਈ ਦਿੱਤੀ ਹੈ ਉਹ ਕਿਰਤ ਨੂੰ ਦਿੱਤੀ ਹੈ। ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ।
ਪਰ ਸੱਜੇ ਆਂਦੇ ਕਿਰਤ ਕਰੋ ਵੰਡ ਕੇ ਛਕੋ, ਪਰ ਆਪਾਂ ਫੇਰ ਨਹੀਂ ਕਰਦੇ।
ਪਰ ਦੂਜੀ ਗੱਲ ਜੋ ਤੁਸੀਂ ਪਹਿਲਾਂ ਕੁਐਸਚਨ ਕੀਤਾ ਮੈਂ ਉਹਦਾ ਜਵਾਬ ਦੇਣ ਲੱਗਿਆ ਕਿ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ। ਗੁਰੂ ਸਾਹਿਬ ਨੇ ਤਾਂ ਅਸੀਂ ਸਾਡਾ ਸਿਸਟਮ ਤੇ ਸਾਡਾ ਜੋ ਅਸੀਂ ਕਹਿੰਦੇ ਹਾਂ ਆਪਾਂ ਕਰਦੇ ਨਹੀਂ।
ਹਾਂ।
ਉਸ ਕਰਕੇ ਜਿਹੜਾ ਕਿਰਤੀ ਹੈ, ਕਿਰਤ ਦੀ ਤਾਂ ਹਮੇਸ਼ਾ ਹੁਣ ਇਹਨੇ ਇਹ ਕਿਰਤੀ ਨੇ ਕਿੱਡੀ ਵੱਡੀ ਸੰਤਨਤ ਖੜੀ ਕੀਤੀ ਹੈ।
ਅੱਛਾ।
ਮੈਨੂੰ ਇਹਨਾਂ ਦੇ ਜਿਹੜੇ ਪਿਤਾ ਜੀ ਗਿਆਨੀ ਭਗਤ ਸਿੰਘ ਹੁਣੀ ਐਸ ਗੁਰਦੁਆਰੇ ਜਿੱਥੇ ਆਪਾਂ ਖੜੇ ਆ, ਨਿਸ਼ਕਾਮ 25 ਸਾਲ ਸਵੇਰੇ ਆਸਾ ਜੀ ਦੀ ਵਾਰ ਵਿੱਚ ਕੀਰਤਨ ਦੀ ਜੋੜੀ ਦੀ ਸੇਵਾ ਕੀਤੀ।
ਜੀ ਹਾਂਜੀ, ਚਲੋ ਓਕੇ।
ਕਰ ਲਓ ਕੋਈ ਉਸ ਬਖਸ਼ ਦਾ ਸਦਕਾ ਅੱਜ ਇਹ ਰਾਜ ਭਾਗ ਮਾਣ ਰਹੇ ਨੇ, ਰਾਮਗੜ੍ਹੀਆ ਕੌਂਸਲ ਚਲਾ ਰਹੇ ਨੇ, ਕਿੱਡਾ ਵੱਡਾ ਦਾਨ ਹੈ ਇਹ। ਉਹ ਬੂਟਾ ਲਾ ਕੇ ਗਏ ਨੇ, ਇਹ ਚਲਾ ਰਹੇ ਨੇ। ਸੋ ਇਸ ਕਰਕੇ ਜਿਹੜਾ ਇਹ ਕਿਰਤ ਦਾ ਤਾਂ ਮੁੱਲ ਪੈਣਾ ਹੀ ਪੈਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਤੁਸੀਂ 100 ਝੂਠ ਦੱਬ ਲਓ, ਸੱਚ ਦੇ ਵਿੱਚੋਂ ਖੁੰਬ ਵਾਂਗੂ ਨਿਕਲਣਾ। ਇਹ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਨੇ, ਮਨੁੱਖਤਾ ਦੀ ਸੇਵਾ ਚੱਲ ਰਹੀ ਆ, ਕਾਰ ਸੇਵਾ ਚੱਲ ਰਹੀ ਹੈ, ਉਹ ਚੱਲ ਰਹੀ ਹੈ, ਇਹ ਸਭ ਗੁਰੂ ਸਾਹਿਬ ਦੇ ਭਾਣੇ ਚ ਨੇ। ਹੁਣ ਐਡਾ ਵੱਡਾ ਡਿਜ਼ਾਸਟਰ ਆਇਆ, ਜੇ ਸੰਗਤ ਹੀ ਕਰ ਰਹੀ ਆ ਤੇ ਸੰਗਤ ਦੇ ਵਿੱਚ ਮਹਾਰਾਜ ਵਸਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਤੇ ਸੰਗਤ ਹੀ ਵਸਦੀ ਹੈ। ਸੋ ਇਸ ਕਰਕੇ ਅੱਜ ਦੇ
ਕਿ ਦੁਨੀਆ ਜੋ ਆਂਦੇ ਕਿਰਤੀ ਸਭ ਤੋਂ ਵੱਡੀ ਆ। ਜੇ ਗੁਰੂ ਸਾਹਿਬ ਨੇ ਸਾਡੇ ਸਵਾਜੇ ਨੂੰ ਅੱਜ ਵੀ ਕਿਰਤ ਦੇ ਵਿੱਚ ਹੀ ਸਭ ਕੁਝ ਆ, ਦਹਾਂ ਦੀ ਕਿਰਤ ਕਰੋ ਤੇ ਪਰਮਾਤਮਾ ਨੇ ਉਹਦੇ 'ਚ ਸਾਨੂੰ ਬਰਕਤਾਂ ਭਾਗ ਲਾਏ ਆ। ਤੇ ਆਪਾਂ ਮੈਡਮ ਜੀ ਨਾਲ ਗੱਲ ਕਰਦੇ ਆ। ਹਾਂਜੀ ਮੈਡਮ ਜੀ, ਸ਼ੁਭ ਨਾਮ ਜੀ?
ਮੇਰਾ ਨਾਮ ਅਜਿੰਦਰ ਕੌਰ ਹੈ ਜੀ।
ਤੁਸੀਂ ਕਿੱਥੋਂ ਆਏ ਜੀ?
ਮੈਂ ਲੁਧਿਆਣਾ ਤੋਂ ਹੀ ਹਾਂ ਜੀ। ਮੈਂ Malwa central zone women wing ਦੀ ਇੰਚਾਰਜ ਹਾਂ ਜੀ ਆਮ ਆਦਮੀ ਪਾਰਟੀ ਤੋਂ। ਤੁਹਾਨੂੰ ਸਾਰਿਆਂ ਨੂੰ ਪਹਿਲੇ ਤਾਂ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਜਿਵੇਂ ਵੀਰ ਜੀ ਹੋਰਾਂ ਨੇ ਕਿਹਾ, ਕਿਰਤ ਦੀ ਮੁੱਲ ਹਮੇਸ਼ਾ ਪੈਂਦੀ ਹੈ। ਕੁਝ ਲੋਕ ਇਦਾਂ ਦੇ ਹੁੰਦੇ ਆ, ਤੁਹਾਨੂੰ ਜਿਵੇਂ ਤੁਹਾਡਾ ਕੁਐਸਚਨ ਸੀ ਕਿ ਗਲਤ ਤਰੀਕਿਆਂ ਨਾਲ ਅੱਗੇ ਆ ਗਏ, ਉਹਨਾਂ ਨੇ ਕਿਰਤ ਨਹੀਂ ਕੀਤੀ। ਤੁਹਾਡੀਆਂ ਗੱਲਾਂ 'ਚ ਵੀ ਸੱਚਾਈਆਂ ਨੇ, ਪਰ ਕਿਰਤ ਦੀ ਮੁੱਲ ਹਮੇਸ਼ਾ ਪੈਂਦੀ ਹੈ। ਭਾਈ ਲਾਲੋ ਜੀ ਦੇ ਵੀ ਪਈ ਹੈ ਤੇ ਸਾਡੀ ਵੀ ਪਏਗੀ। ਲੱਗੇ ਰਹੋ, ਹਮੇਸ਼ਾ ਤੁਰਦੇ ਰਹੋ, ਕਿਰਤ ਦੀ ਮੁੱਲ।
ਤੇ ਤਾਂ ਕਿ ਅਸੀਂ ਉਸ ਅਮੀਰ ਪਰੰਪਰਾ ਦੇ ਵਾਰਸ ਹਾਂ ਜਿਸ ਟਕਸਾਲ ਤੋਂ, ਜਿਸ ਧਰਮਸਾਲ ਤੋਂ ਭਾਈ ਲਾਲੋ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਜਗਤ ਵਿੱਚ ਚਲਾਇਆ। ਅਸੀਂ ਕਹਿ ਦਿੰਦੇ ਹਾਂ ਕਿ ਸੱਜਣ ਠੱਗ ਸੀ, ਕੌਡਾ ਰਾਖਸ਼ ਸੀ, ਪਰ ਬਹੁਤਿਆਂ ਨੂੰ ਨਹੀਂ ਪਤਾ ਕਿ ਸੱਜਣ ਸੱਜਣ ਬਣ ਗਿਆ ਸੀ ਤੇ ਕੌਡਾ ਰਾਖਸ਼ ਬਦਲ ਗਿਆ ਸੀ। ਪਰ ਅੱਜ ਕਿੰਨੇ ਹੀ ਸੱਜਣ ਠੱਗ ਤੁਰੇ ਫਿਰਦੇ ਆ, ਕਿੰਨੇ ਹੀ ਕੌਡੇ ਰਾਖਸ਼ ਤੁਰੇ ਫਿਰਦੇ, ਜਿਹੜੇ ਸਾਨੂੰ ਦਿਖਦੇ ਹੀ ਨਹੀਂ ਤੇ ਉਹ ਇਸ ਸਾਡੇ ਸਮਾਜ ਨੂੰ ਖਾਈ ਜਾ ਰਹੇ ਨੇ। ਆਓ ਉਹਨਾਂ ਤੋਂ ਸੁਚੇਤ ਹੋਈਏ ਤੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਣ ਕੇ ਉਹਨਾਂ ਦੇ ਮਨ ਵਿੱਚ ਤਬਦੀਲੀਆਂ ਆ ਗਈਆਂ ਸੀ ਤੇ ਸੱਜਣ ਸੱਜਣ ਬਣ ਗਿਆ ਸੀ। ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨਾਲ ਜੁੜੀਏ। ਹੁਣ ਆਹ ਸਾਲ ਸਾਡੇ ਲਈ ਬੜਾ ਮਹੱਤਵਪੂਰਨ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸ਼ਹੀਦੀ ਦਿਹਾੜਾ ਕਹਿਣ ਦੀ ਗੁਰੇਜ਼ ਨਾ ਕਰਿਓ। ਇਹ ਸ਼ਹੀਦੀ ਗੁਰਪੁਰਬ ਹੈ ਸਾਡੇ ਲਈ। ਦਿਹਾੜੇ ਤਾਂ ਆਮ ਲੋਕਾਂ ਦੇ ਹੁੰਦੇ ਹਨ, ਉਹ ਗੁਰੂ ਸਨ, ਸਾਡੇ ਰਹਿਨੁਮਾ ਸਨ, ਤਾਂ ਉਹਨਾਂ ਦੇ ਸ਼ਹੀਦੀ ਗੁਰਪੁਰਬ ਆਪਾਂ ਪੂਰੀ ਸ਼ਰਧਾ ਸਤਿਕਾਰ ਨਾਲ ਆਉਣ ਵਾਲੇ ਦਿਨਾਂ 'ਚ ਮਨਾਉਣੇ ਆ। ਆਪਣੇ ਇਸ ਅਮੀਰ ਵਿਰਸੇ ਨੂੰ ਸਾਂਭਣਾ ਹੈ। ਤੋਂ ਮੈਂ ਫਿਰ ਤੋਂ ਮਾਫੀ ਮੰਗਦਾ, ਦੇਰ ਨਾਲ ਪਹੁੰਚਿਆ, ਸੰਗਤਾਂ ਉਡੀਕ ਰਹੀਆਂ ਸਨ, ਤੋਂ ਮੈਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਕੁਲਦੀਪ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਝੱਗੜ ਤੇ ਹੋਰ ਜਿਹੜੀ ਕਮੇਟੀ ਮੈਂਬਰ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲਤਾ ਸਹਿਤ ਸੰਪੂਰਨ ਕੀਤਾ ਹੈ। ਫਤਿਹ ਦੀ ਸਾਂਝ ਦੁਬਾਰਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।